ਦੋਸਤੋ, ਆਪਣੀਆਂ ਪੰਜ ਇੰਦਰੀਆਂ ਜਿਵੇਂ ਕਿ ਦੇਖਣਾ, ਸੁਣਨਾ, ਛੂਹਣਾ, ਸਵਾਦ, ਸੁੰਘਣਾ, ਇਹਨਾਂ ਪੰਜ ਇੰਦਰੀਆਂ ਦੇ ਦੁਆਰਾ ਹੀ ਆਪਾਂ ਨੂੰ ਬਾਹਰਲੀ ਦੁਨੀਆ ਦਾ ਗਿਆਨ ਹੁੰਦਾ ਹੈ। ਇਹਨਾਂ ਪੰਜ ਇੰਦਰੀਆਂ ਨਾਲ ਹੀ ਆਪਾਂ ਨੂੰ ਪਤਾ ਲੱਗਦਾ ਹੈ ਕਿ ਦੁਨੀਆ ਕਿਹੋ ਜਿਹੀ ਹੈ, ਲੋਕ ਕਿਹੋ ਜਿਹੇ ਹਨ ਤੇ ਹੋਰ ਬਹੁਤ ਕੁਝ। ਪਰ ਪੂਰੀ ਦੁਨੀਆ ਤੇ ਬ੍ਰਹਿਮੰਡ ਬਹੁਤ ਹੀ ਵਿਸ਼ਾਲ ਹਨ। ਸਿਰਫ ਪੰਜ ਇੰਦਰੀਆਂ ਨਾਲ ਹੀ ਆਪਾਂ ਇਹਨਾਂ ਨੂੰ ਪੂਰੀ ਤਰ੍ਹਾਂ ਨਹੀਂ ਜਾਣ ਸਕਦੇ। ਕੁਝ ਗਿਣਤੀ ਦੇ ਹੀ ਲੋਕ ਹਨ ਜੋ ਇਹਨਾਂ ਇੰਦਰੀਆਂ ਤੋਂ ਉੱਪਰ ਉੱਠ ਕੇ ਦੁਨੀਆ ਬਾਰੇ ਜਾਣਦੇ ਹਨ ਤੇ ਪੂਰੇ ਗਿਆਨ ਨੂੰ ਹਾਸਲ ਕਰ ਲੈਂਦੇ ਹਨ, ਜਿਵੇਂ ਕਿ ਬਾਬਾ ਨਾਨਕ, ਮਹਾਤਮਾ ਬੁੱਧ। ਆਪਣੇ ਵਿੱਚ ਬਹੁਤ ਇਨਸਾਨ ਅਸਲ ਵਿੱਚ ਤਾਂ ਸੁੱਤੇ ਹੀ ਹੋਏ ਹਨ। ਜਿਵੇਂ ਆਪਾਂ ਕਦੇ-ਕਦੇ ਗੁੱਸੇ ਵਿੱਚ ਕਿਸੇ ਨੂੰ ਗਲਤ ਬੋਲ ਦਿੰਦੇ ਹਾਂ ਜਾਂ ਫਿਰ ਕੋਈ ਗਲਤ ਕੰਮ ਕਰ ਬਹਿੰਦੇ ਹਾਂ। ਬਾਅਦ ਵਿੱਚ ਜਦੋਂ ਸ਼ਾਂਤ ਹੁੰਦੇ ਹਾਂ ਤਾਂ ਪਛਤਾਉਂਦੇ ਹਾਂ ਕਿ ਯਾਰ, ਮੇਰਾ ਦਿਲ ਨਹੀਂ ਕਰਦਾ ਸੀ, ਪਰ ਮੈਂ ਫਿਰ ਵੀ ਉਸ ਬੰਦੇ ਨੂੰ ਗਾਲਾਂ ਕੱਢਤੀਆਂ। ਦੋਸਤੋ, ਜੇ ਆਪਾਂ ਪੁੱਛੀਏ ਵੀ ਜੇ ਤੇਰਾ ਦਿਲ ਨਹੀਂ ਕਰਦਾ ਸੀ, ਤੂੰ ਫਿਰ ਵੀ ਕਿਸੇ ਬੰਦੇ ਨੂੰ ਗਲਤ ਬੋਲ ਦਿੱਤਾ। ਕੋਈ ਪੁੱਛੇ ਕਿ ਜੇ ਤੁਹਾਡੀ ਦਿਲੀ ਇੱਛਾ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਨਹੀਂ ਸੀ, ਫਿਰ ਕੀ ਉਸ ਸਮੇਂ ਤੁਸੀਂ ਸੁੱਤੇ ਪਏ ਸੀ ਜਦੋਂ ਕਿਸੇ ਦਾ ਨੁਕਸਾਨ ਕਰ ਰਹੇ ਸੀ? ਕਿਉਂਕਿ ਜੇ ਤੁਸੀਂ ਬਿਨਾਂ ਆਪਣੀ ਇੱਛਾ ਤੋਂ ਕਿਸੇ ਦਾ ਨੁਕਸਾਨ ਕਰਤਾ, ਕਿਸੇ ਨੂੰ ਗਾਲਾਂ ਕੱਢਤੀਆਂ, ਇਸ ਦਾ ਮਤਲਬ ਫਿਰ ਤੁਸੀਂ ਸੁੱਤੇ ਹੀ ਹੋਏ ਹੋ। ਕਦੇ-ਕਦੇ ਆਪਾਂ ਤੋਂ ਵੀ ਅਜਿਹੀਆਂ ਬਹੁਤ ਗਲਤੀਆਂ ਹੋ ਜਾਂਦੀਆਂ ਹਨ ਜੋ ਆਪਾਂ ਅਸਲ ਵਿੱਚ ਨਹੀਂ ਕਰਨਾ ਚਾਹੁੰਦੇ। ਸਵਾਲ ਇਹ ਉੱਠਦਾ ਹੈ ਕਿ ਆਪਾਂ ਜਾਗ ਰਹੇ ਹਾਂ ਜਾਂ ਫਿਰ ਸੁੱਤੇ ਹਾਂ? ਹੁਣ ਤੁਸੀਂ ਆਸੇ-ਪਾਸੇ ਸਮਾਜ ਵਿੱਚ ਦੇਖੋ, ਕਿੰਨੇ ਹੀ ਗਲਤ ਕੰਮ ਹੋ ਰਹੇ ਹਨ। ਕੀ ਉਹ ਲੋਕ ਹੋਸ਼ ਵਿੱਚ ਰਹਿ ਕੇ ਇਹ ਗਲਤ ਕੰਮ ਕਰ ਰਹੇ ਆ? ਜਦੋਂ ਆਪਾਂ ਸੁੱਤੇ ਹੁੰਨੇ ਆ, ਜੇ ਸੁਪਨੇ ਵਿੱਚ ਆਪਾਂ ਕੋਈ ਗਲਤ ਕੰਮ ਕਰ ਦਈਏ, ਫਿਰ ਤਾਂ ਮੰਨੀਏ ਵੀ ਚਲੋ ਸੁਪਨੇ ਵਿੱਚ ਗਲਤ ਕੰਮ ਕੀਤਾ ਹੈ, ਕਿਉਂਕਿ ਸੁਪਨਿਆਂ ਦਾ ਆਪਣੇ ਤੇ ਤੇ ਆਪਣਾ ਸੁਪਨੇ ਤੇ ਕੋਈ ਕੰਟਰੋਲ ਨਹੀਂ ਹੁੰਦਾ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਦਿਮਾਗ ਵਿੱਚ ਇੱਕ ਸਵਾਲ ਆਉਂਦਾ ਹੈ ਕਿ ਜਿਹੜੀ ਜ਼ਿੰਦਗੀ ਆਪਾਂ ਜੀ ਰਹੇ ਹਾਂ, ਕੀ ਇਹ ਸੁਪਨਾ ਤਾਂ ਨਹੀਂ? ਸੁਪਨੇ ਵਿੱਚ ਆਪਾਂ ਸੁਣਦੇ ਵੀ ਹਾਂ, ਦੇਖਦੇ ਵੀ ਹਾਂ, ਬੋਲਦੇ ਵੀ ਹਾਂ, ਦੂਸਰਿਆਂ ਨਾਲ ਗੱਲਬਾਤ ਵੀ ਕਰਦੇ ਹਾਂ, ਗੁੱਸਾ ਵੀ ਕਰਦੇ ਹਾਂ, ਰੋਂਦੇ ਵੀ ਹਾਂ, ਬਹਿਸ ਵੀ ਕਰਦੇ ਹਾਂ, ਦੂਸਰਿਆਂ ਨਾਲ ਨਾਰਾਜ਼ ਵੀ ਹੁੰਨੇ ਹਾਂ, ਲੜਦੇ ਵੀ ਹਾਂ ਤੇ ਪਿਆਰ ਵੀ ਕਰਦੇ ਹਾਂ। ਸਿਰਫ ਜਾਗਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਤਾਂ ਇੱਕ ਸੁਪਨਾ ਸੀ। ਇਹ ਸਭ ਸਾਡੇ ਦਿਮਾਗ ਨੇ ਹੀ ਸਾਨੂੰ ਦਿਖਾਇਆ ਹੈ। ਇਹ ਤਾਂ ਹੋ ਗਈ ਸੁਪਨੇ ਦੀ ਗੱਲ। ਹੁਣ ਗੱਲ ਕਰਦੇ ਹਾਂ ਅਸਲ ਦੁਨੀਆ ਦੀ। ਦੋਸਤੋ, ਅਸਲ ਦੁਨੀਆ ਵੀ ਸਾਡੇ ਦਿਮਾਗ ਨੇ ਹੀ ਸਾਨੂੰ ਦਿਖਾਈ ਹੈ। ਸਾਡੀਆਂ ਪੰਜੇ ਇੰਦਰੀਆਂ ਦਿਮਾਗ ਦੇ ਕੰਟਰੋਲ ਵਿੱਚ ਨੇ। ਸਕੂਲ ਵਿੱਚ ਜਦੋਂ ਆਪਾਂ ਪੜ੍ਹਦੇ ਸੀ ਤਾਂ ਸਾਇੰਸ ਵਿੱਚ ਇੱਕ ਟੌਪਿਕ ਸੀ ਕਿ ਆਪਣੀਆਂ ਅੱਖਾਂ ਕਿਸੇ ਵਸਤੂ ਨੂੰ ਕਿਵੇਂ ਦੇਖਦੀਆਂ ਹਨ। ਜਦੋਂ ਆਪਾਂ ਕਿਸੇ ਦਰਖਤ ਨੂੰ ਦੇਖਦੇ ਹਾਂ ਤਾਂ ਦਰਖਤ ਤੋਂ light reflect ਹੋ ਕੇ ਆਪਣੇ ਅੱਖਾਂ ਦੇ ਰਟੀਨੇ ਤੇ ਪੈਂਦੀ ਹੈ ਤੇ ਅੱਖਾਂ ਦੇ ਰਟੀਨੇ ਤੇ ਦਰਖਤ ਦੀ ਫੋਟੋ ਬਣ ਜਾਂਦੀ ਹੈ। ਰਟੀਨੇ ਦੇ Photo sensitive cell electron discharge ਕਰਦੇ ਹਨ। ਇਸ ਨਾਲ ਇਲੈਕਟ੍ਰੋਕੈਮੀਕਲ ਇੰਪਲਸ ਦਿਮਾਗ ਤੱਕ ਪਹੁੰਚ ਕਰਦੀ ਹੈ। ਇਹ ਸਾਰਾ ਡਾਟਾ ਇੱਕ ਗੁੰਝਲਦਾਰ ਪ੍ਰੋਸੈਸ ਰਾਹੀਂ ਦਰਖਤ ਦੀ shape, ਰੰਗ ਤੇ ਹਿਲਜੁਲ ਦਾ ਪਤਾ ਕਰਦਾ ਹੈ। ਦਿਮਾਗ ਇਸ ਜਾਣਕਾਰੀ ਨੂੰ ਇਕੱਠਾ ਕਰਕੇ ਆਪਾਂ ਨੂੰ ਦੱਸਦਾ ਹੈ ਕਿ ਦਰਖਤ ਕਿਹੋ ਜਿਹਾ ਹੈ। ਇਸ ਤਰ੍ਹਾਂ ਦੁਨੀਆ ਕਿਹੋ ਜਿਹੀ ਦਿਖਦੀ ਹੈ, ਇਹ ਸਾਨੂੰ ਸਾਡਾ ਦਿਮਾਗ ਹੀ ਦੱਸਦਾ ਹੈ। ਇਹ ਸਾਡੀਆਂ ਬਾਕੀ ਇੰਦਰੀਆਂ ਨਾਲ ਵੀ ਇੰਜ ਹੀ ਹੁੰਦਾ ਹੈ। ਜਦੋਂ ਕੋਈ ਬੰਸਰੀ ਵਜਾਉਂਦਾ ਹੈ ਜਾਂ ਕੋਈ ਹੋਰ ਸਾਜ਼ ਵਜਾਉਂਦਾ ਹੈ, ਉਸ ਸਮੇਂ ਪ੍ਰੈਸ਼ਰ ਵੇਵ ਦੀ ਮਦਦ ਨਾਲ ਸਾਡਾ ਦਿਮਾਗ ਹੀ ਸਾਨੂੰ ਦੱਸਦਾ ਹੈ ਕਿ ਕਿਹੋ ਜਿਹੀ ਆਵਾਜ਼ ਆ ਰਹੀ ਹੈ। ਕਿਸੇ ਫੁੱਲ ਦੀਆਂ ਪੱਤੀਆਂ ਵਿੱਚੋਂ ਨਿਕਲੇ ਕੈਮੀਕਲ ਮੋਲੀਕਿਊਲਸ ਆਪਣੇ ਨੱਕ ਦੇ ਰਿਸੈਪਟਰ ਤੱਕ ਪਹੁੰਚ ਕਰਦੇ ਹਨ, ਉਸ ਤੋਂ ਬਾਅਦ ਦਿਮਾਗ ਤੱਕ ਪਹੁੰਚ ਕਰਦੇ ਹਨ ਤੇ ਦਿਮਾਗ ਆਪਾਂ ਨੂੰ ਦੱਸਦਾ ਹੈ ਕਿ ਫੁੱਲ ਦੀ ਖੁਸ਼ਬੂ ਕਿਹੋ ਜਿਹੀ ਹੈ। ਦੋਸਤੋ, ਗੱਲ ਖਤਮ ਇੱਥੇ ਹੁੰਦੀ ਹੈ ਕਿ ਜੋ ਵੀ ਆਪਾਂ ਦੇਖਦੇ ਹਾਂ, ਸੁਣਦੇ ਹਾਂ, ਖੁਸ਼ਬੂ ਲੈਂਦੇ ਹਾਂ, ਮਹਿਸੂਸ ਕਰਦੇ ਹਾਂ, ਉਹ ਸਭ ਕੁਝ ਆਪਾਂ ਨੂੰ ਇੰਦਰੀਆਂ ਦੀ ਮਦਦ ਨਾਲ ਦਿਮਾਗ ਤੱਕ ਪੁੱਜ ਕੇ ਆਪਾਂ ਨੂੰ ਦਿਮਾਗ ਹੀ ਦਿਖਾਉਂਦਾ ਹੈ। ਅੱਜ ਤੱਕ ਤੁਸੀਂ ਜੋ ਵੀ ਕੁਝ ਦੇਖਿਆ ਜਾਂ ਸੁਣਿਆ ਹੈ, ਉਹ ਤੁਹਾਡੇ ਦਿਮਾਗ ਨੇ ਹੀ ਤੁਹਾਨੂੰ ਅਹਿਸਾਸ ਕਰਾਇਆ ਹੈ। ਇਹ ਸਭ ਸੱਚ ਹੈ ਜਾਂ ਨਹੀਂ, ਇਸ ਨੂੰ ਪਤਾ ਕਰਨ ਦਾ ਹਜੇ ਤੱਕ ਕੋਈ ਵੀ ਤਰੀਕਾ ਨਹੀਂ ਆਇਆ। ਇੱਥੋਂ ਤਾਂ ਇਹੀ ਪਤਾ ਲੱਗਦਾ ਹੈ ਕਿ ਤੁਸੀਂ ਦੁਨੀਆ ਦੇ ਅੰਦਰ ਨਹੀਂ, ਬਲਕਿ ਦੁਨੀਆ ਤੁਹਾਡੇ ਅੰਦਰ ਹੈ। ਸੋ ਦੋਸਤੋ, ਹੋਸ਼ ਵਿੱਚ ਰਿਹਾ ਕਰੋ, ਹੋਸ਼ ਵਿੱਚ ਹੀ ਕੰਮ ਕਰਿਆ ਕਰੋ ਤੇ ਹੋਸ਼ ਵਿੱਚ ਹੀ ਕਿਸੇ ਬੰਦੇ ਨੂੰ ਕੁਝ ਬੋਲਿਆ ਕਰੋ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਡਾ ਚੈਨਲ Gyan De Rahi ਫੇਸਬੁੱਕ ਤੇ ਫੋਲੋ ਕਰੋ ਤੇ ਜਿਹੜੇ ਦੋਸਤ ਇਸ ਵੀਡੀਓ ਨੂੰ YouTube ਤੇ ਦੇਖ ਰਹੇ ਆ, Gyan De Rahi channel ਨੂੰ ਸਬਸਕ੍ਰਾਈਬ ਕਰੋ।